ਪੂਰੇ ਵਿਸ਼ੇ ਤੇ ਗੱਲਬਾਤ ਕਰਨੀ ਚੱਲਦੇ ਹਾਂ ਸਿੱਧਾ ਰਜਿੰਦਰ ਸਿੰਘ ਮਾਨਸਾ ਜੀ ਕੋਲ, ਜਿਹੜੇ ਸਾਡੇ ਸਹਿਯੋਗੀ ਨੇ, ਉਹਨਾਂ ਨਾਲ ਕਰਦੇ ਹਾਂ ਗੱਲਬਾਤ ਵੀ ਆਖਰ ਇਹ ਮੁੱਦਾ ਐਵੇਂ ਕਿਉਂ ਤੂਲ ਫੜ ਰਿਹਾ। ਤਾਂ ਰਜਿੰਦਰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ।
ਧੰਨਵਾਦ।
ਰਜਿੰਦਰ ਜੀ, ਬਲਦੇਵ ਸਿੰਘ ਸਿਰਸਾ ਨੇ ਬਹੁਤ ਵੱਡੇ ਇਲਜ਼ਾਮ ਲਗਾ ਦਿੱਤੇ ਨੇ ਡੇਰਾ ਮੁਖੀ ਦੇ ਬਿਆਸ ਵਾਲਿਆਂ ਤੇ, ਕਹਿੰਦੇ ਵੀ ਇਹ ਤਾਂ ਡੰਮੀ ਗੁਰੂ ਨੇ ਬਿਲਕੁਲ।
ਦੇਖੋ ਜੀ, ਕੋਈ ਕਿਸੇ ਤੇ ਇਲਜ਼ਾਮ ਲਾ ਸਕਦਾ ਹੈ, ਜਦੋਂ ਮਤਲਬ ਕਿਸੇ ਦੀ ਬਰਾਬਰੀ ਨਾ ਹੋਵੇ ਨਾ, ਤਾਂ ਫਿਰ ਉਹਦੇ ਤੇ ਇਲਜ਼ਾਮਬਾਜ਼ੀ ਲਾਉਣੀ ਸ਼ੁਰੂ ਕਰ ਦਿੰਦੇ ਨੇ।
ਜੀ ਜੀ ਜੀ
ਇਹ ਮਤਲਬ ਆਪਣੇ ਪੰਜਾਬ ਦਾ ਕਾਫੀ ਪੁਰਾਣਾ ਇਤਿਹਾਸ ਹੈ। ਅਸਲ ਗੱਲ ਕੀ ਹੈ, ਮੈਂ ਤੁਹਾਨੂੰ ਥੋੜਾ ਜਿਹਾ ਪਿਛੋਕੜ ਚ ਲੈ ਕੇ ਜਾਂਦਾ ਕਿ ਅੰਗਰੇਜ਼ਾਂ ਵੱਲੋਂ
ਜੀ ਜੀ
ਸਿੱਖ ਕੌਮ ਨੂੰ ਪਾੜਨ ਵਾਸਤੇ, ਸਿੱਖ ਕੌਮ ਨੂੰ ਗੁਰੂ ਗ੍ਰੰਥ ਸਾਹਿਬ ਨਾਲੋਂ ਤੋੜਨ ਵਾਸਤੇ ਤੇ ਸਿੱਖੀ ਨਾਲੋਂ ਵੱਖ ਕਰਨ ਵਾਸਤੇ ਇੱਥੇ ਡੇਰਾਵਾਦ ਦੀ ਜਿਹੜੀ ਪ੍ਰਥਾ ਸੀ ਉਹ ਚਾਲੂ ਕੀਤੀ ਗਈ। ਇੱਥੇ ਕਈ ਜਿਹੜੇ ਫੌਜ ਦੇ ਵਿੱਚ ਭਰਤੀ ਬੰਦੇ ਸੀਗੇ, ਜੇ ਉਹ ਥੋੜਾ ਬਹੁਤਾ ਬੋਲਣ ਜਾਣਦੇ ਹੁੰਦੇ ਤਾਂ ਉਹਨਾਂ ਨੂੰ ਮਤਲਬ ਪ੍ਰਚਾਰ ਕਰਨ ਵਾਸਤੇ ਵੱਖਰਾ ਜਿਹੜਾ ਡੇਰਾਵਾਦ ਹੈ ਉਹ ਤਿਆਰ ਕਰਕੇ ਦੇਤਾ ਵੀ ਤੁਸੀਂ ਫਲਾਨੇ ਥਾਂ ਜਾ ਕੇ ਬੈਠੋ, ਪ੍ਰਚਾਰ ਸ਼ੁਰੂ ਕਰੋ, ਤੁਸੀਂ ਫਲਾਨੇ ਥਾਂ ਬੈਠ ਕੇ ਪ੍ਰਚਾਰ ਸ਼ੁਰੂ ਕਰੋ, ਤਾਂ ਕਿ ਜਿਹੜੇ ਸਿੱਖ ਲੋਕ ਨੇ ਉਹ ਗੁਰਦੁਆਰਿਆਂ ਨਾਲੋਂ ਤੋਂ ਸਿੱਖੀ ਨਾਲੋਂ ਥੋੜਾ ਜਿਹਾ ਦੂਰ ਹੋ ਜਾਣ।
ਜੀ
ਇਸ ਕਰਕੇ ਮਤਲਬ ਡੇਰਾਵਾਦ ਦੀ ਹੈ ਜਿਹੜੀ ਉਹਨਾਂ ਨੇ ਸਥਾਪਨਾ ਕੀਤੀ। ਉਸ ਤੋਂ ਬਾਅਦ ਜਿਹੜੇ ਇਹ ਡੇਰੇ ਦੇ ਇਸ ਤੁਸੀਂ ਗੱਲ ਕਰਦੇ ਹੋ, ਇਹ ਪੰਜਵੇਂ ਛੇਵੀਂ ਪੀੜ੍ਹੀ ਚੱਲੀ ਜਾਂਦੀ ਹੈ। ਹੁਣ ਗਿੱਲ ਸਾਹਿਬ ਨੇ, ਉਦੋਂ ਪਹਿਲਾਂ ਢਿੱਲੋਂ ਸਾਹਿਬ ਸੀ, ਉਦੋਂ ਪਹਿਲਾਂ ਮਹਾਰਾਜ ਗੁਰਚਰਨ ਸਿੰਘ ਸੀ, ਉਦੋਂ ਪਹਿਲਾਂ ਬਾਬਾ ਸਾਵਣ ਸਿੰਘ ਸੀ, ਬਾਬਾ ਜੈਮਲ ਸਿੰਘ ਸੀ। ਕਾਫੀ ਮਤਲਬ ਇਸ ਤਰ੍ਹਾਂ ਚੱਲੀ ਜਾਂਦਾ। ਇਹ ਫੌਜ ਦੇ ਵਿੱਚ ਕਾਫੀ ਵੱਡੇ ਰੈਂਕ ਦੇ ਉੱਤੇ ਸੀ ਜਿਹੜੇ ਪਹਿਲੇ ਗੁਰੂ ਸੀ ਇਹਨਾਂ ਦੇ, ਉਹਨਾਂ ਵੱਲੋਂ ਸ਼ੁਰੂ ਕੀਤਾ ਗਿਆ। ਹੁਣ ਅਸਲ ਗੱਲ ਹੁਣ ਕੀ ਹੋਈ ਹੈ, ਹੁਣ ਜਗਜੀਤ ਸਿੰਘ ਝੀਂਡਾ ਤੇ ਬਾਬਾ ਦਾਦੂਵਾਲ, ਬਲਜੀਤ ਸਿੰਘ ਦਾਦੂਵਾਲ, ਇਹ ਜਾ ਕੇ ਡੇਰੇ ਦੇ ਵਿੱਚ ਬਾਬੇ ਨਾਲ ਮੁਲਾਕਾਤ ਕਰਕੇ ਆਏ ਨੇ। ਉੱਥੇ ਸ੍ਰੀ ਸਾਹਿਬ ਤੇ ਮਾਡਲ ਆਪਣੇ ਹਰਮੰਦਰ ਸਾਹਿਬ, ਸ੍ਰੀ ਹਰਮੰਦਰ ਸਾਹਿਬ ਦਾ ਮਾਡਲ ਬਾਬੇ ਨੂੰ ਭੇਟ ਕਰਕੇ ਆਏ ਨੇ, ਜਿਹਦੇ ਉੱਤੇ ਮਤਲਬ ਸਿੱਖੀ ਸਫਾਂ ਦੇ ਵਿੱਚ ਕੁਝ ਲੋਕਾਂ ਨੇ ਇਤਰਾਜ਼ ਕੀਤਾ।
ਜੀ ਜੀ
ਇਤਰਾਜ਼ ਕਰਨ ਤੋਂ ਬਾਅਦ ਝੀਂਡਾ ਸਾਹਿਬ ਅਕਾਲ ਤਖਤ ਸਾਹਿਬ ਜਾ ਕੇ ਮਾਫੀ ਮੰਗਣ ਚਲੇ ਗਏ ਤੇ ਦਾਦੂਵਾਲ ਸਾਹਿਬ ਨਹੀਂ ਗਏ।
ਜੀ।
ਹੁਣ ਮਤਲਬ ਉਹਨੂੰ ਸਿਆਸੀ ਰੰਗਤ ਦੇ ਕੇ, ਕਿਉਂਕਿ ਕੁਝ ਜਿਹੜੇ ਸਿਆਸੀ ਪਾਰਟੀਆਂ ਨੇ ਉਹਨਾਂ ਦੇ ਖਿਲਾਫ ਦਾਦੂਵਾਲ ਆਪਦੀ ਬਿਆਨਬਾਜ਼ੀ ਕਰਦੇ ਰਹਿੰਦੇ ਨੇ, ਇਸ ਕਰਕੇ ਹੁਣ ਉਹਨਾਂ ਨੂੰ ਇਹ ਹੈ ਵੀ ਦਾਦੂਵਾਲ ਨੂੰ ਫਸਾ ਕੇ ਮਤਲਬ ਉਹਨੂੰ ਨੀਵਾਂ ਦਿਖਾਇਆ ਜਾ ਸਕੇ, ਕਿਉਂਕਿ ਜਿਹੜੇ ਹੁਣ ਇਹ ਡੇਰੇ ਨੇ ਇਹ ਸਿੱਖਾਂ ਨੂੰ ਮਤਲਬ ਸ਼੍ਰੋਮਣੀ ਕਮੇਟੀ ਨਾਲੋਂ ਵੱਧ ਸਹੂਲਤਾਂ ਦੇ ਕੇ ਜਾਂ ਵੱਧ ਕਿਸੇ ਲਾਲਚ ਦੇ ਕੇ ਜਾਂ ਕਿਸੇ ਤਰ੍ਹਾਂ ਦੀ ਕੋਈ ਗੱਲ ਆਪਾਂ ਕਹਿ ਸਕਦੇ ਹਾਂ, ਮਤਲਬ ਇਹਨਾਂ ਨਾਲੋਂ ਗਿਣਤੀ ਆਪਦੀ ਵਧਾਤੀ।
ਜੀ।
ਗਿਣਤੀ ਵਧਾਉਣ ਦੇ ਨਾਲ ਉਹਨਾਂ ਦੀ ਸੈਂਟਰ ਤੱਕ, ਪੰਜਾਬ ਸਰਕਾਰ ਤੱਕ ਪਹੁੰਚ ਵੱਧ ਗਈ। ਜਿਹੜਿਆਂ ਦੀ ਇਹਨਾਂ ਦੀ ਪਹੁੰਚ ਘੱਟ ਹੋਈ ਹੈ, ਹੁਣ ਇਹਨਾਂ ਕੋਲੇ ਮਤਲਬ ਇਸ ਤਰ੍ਹਾਂ ਦਾ ਪ੍ਰਚਾਰ ਕਰਨ ਤੋਂ ਸਿਵਾਏ ਹੋਰ ਕੁਝ ਨਹੀਂ ਹੈ।
ਜਿਵੇਂ ਤੁਸੀਂ ਦਾਦੂਵਾਲ ਸਾਹਿਬ ਦੀ ਗੱਲ ਕੀਤੀ ਤੇ ਮੈਂ ਵੀ ਇਹ ਗੱਲ ਕਰਨਾ ਚਾਹਾਂਗਾ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਜਿਹੜੇ ਡੇਰਾ ਮੁਖੀ ਨੇ ਬਿਆਸ ਦੇ ਗੁਰਿੰਦਰ ਸਿੰਘ ਜੀ, ਉਹਨਾਂ ਦੀ ਫੈਨ ਫੋਲੋਇੰਗ ਬਹੁਤ ਹੈ। ਉਹਨਾਂ ਦੇ ਯਾਨੀ ਜਿਹੜੇ ਲੋਕ ਉਹਨਾਂ ਦੇ ਬਹੁਤ ਦਾਸ ਕਹਿ ਲਈਏ, ਜੋ ਵੀ ਹੈ, ਪ੍ਰੇਮੀ ਕਹਿ ਲਈਏ, ਕਾਫੀ ਨੇ। ਤਾਂ ਤੁਹਾਨੂੰ ਲੱਗਦਾ ਨਹੀਂ ਵੀ ਜਿਹੜਾ ਬਲਦੇਵ ਸਿੰਘ ਸਿਰਸਾ ਦਾ ਪਿਛੋਕੜ ਬਹੁਤ ਘੱਟ ਲੋਕ ਜਾਣਦੇ ਨੇ?
ਸਤਸੰਗੀ।
ਬਲਦੇਵ ਸਿੰਘ ਸਿਰਸਾ ਨੇ ਇਹ ਬਿਆਨ ਤਾਂ ਦਿੱਤਾ ਵੀ ਇੱਕ ਜਿਵੇਂ ਦਾਦੂਵਾਲ ਜੀ ਤੁਸੀਂ ਕਹਿ ਰਹੇ ਹੋ, ਉਹ ਵੀ ਦਾਦੂਵਾਲ ਜੀ ਵਾਂਗ ਸੁਰਖੀਆਂ ਜਾਣੇ ਜਾਂਦੇ, ਬਲਦੇਵ ਸਿਰਸਾ ਵੀ ਮੈਨੂੰ ਵੀ ਲੋਕ ਜਾਣਨ।
ਦੇਖੋ ਜੀ, ਸਰਸਾ ਸਾਹਿਬ ਨੂੰ ਹੁਣ ਤਾਂ ਜਾਣਦੇ ਤਾਂ ਕਾਫੀ ਲੋਕ ਹੈਗੇ ਨੇ, ਗੱਲ ਕਰ ਉਹਨਾਂ ਦੇ ਬਰਾਬਰ ਕੱਦ ਨਹੀਂ ਹੈਗਾ, ਕਿਉਂਕਿ ਉਹਨਾਂ ਦਾ ਧਰਮ ਪ੍ਰਚਾਰ ਦੇ ਵਿੱਚ, ਚਾਹੇ ਉਹ ਉਹਨਾਂ ਦਾ ਵੱਖਰਾ ਧਰਮ ਪ੍ਰਚਾਰ ਹੈ, ਉਹਦੇ ਵਿੱਚ ਮਤਲਬ ਉਹਨਾਂ ਦੀ ਰਾਜਨੀਤਿਕ ਸ਼ਕਤੀ ਵੀ ਵੱਡੇ ਰਾਜਨੀਤਿਕ ਲੋਕਾਂ ਦੇ ਨਾਲ ਮੇਲ ਖਾਂਦੀ ਹੈ, ਕਿਉਂਕਿ ਉਹਨਾਂ ਦੀਆਂ ਵੱਡੀਆਂ ਰਿਸ਼ਤੇਦਾਰੀਆਂ ਨੇ।
ਜੀ
ਆਉਣ ਜਾਣਾ ਬਿਆਸ ਡੇਰਾ ਦੇ ਵਿੱਚ ਪਿੱਛੇ ਜੇ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੀ ਆ ਕੇ ਗਏ ਨੇ।
ਜੀ ਜੀ
ਗੱਲ ਕਰ ਵੀ ਹੁਣ ਠੀਕ ਹੈ, ਮਤਲਬ ਇਹ ਲੋਕ ਥੋੜਾ ਜਿਹਾ ਰਾਜਸੀ ਮਫਾਦ ਦੇ ਵਿੱਚ ਵੜ ਕੇ ਮਤਲਬ ਇਹ ਸਿੱਖੀ ਦਾ ਇੱਕ ਕਿਸਮ ਨਾਲ ਘਾਣ ਕਰ ਰਹੇ ਨੇ। ਸਿੱਖੀ ਨੂੰ ਤਰੱਕੀ ਕਰਨ ਵਾਸਤੇ, ਸਿੱਖੀ ਦਾ ਪ੍ਰਚਾਰ ਕਰਨ ਵਾਸਤੇ, ਸਿੱਖੀ ਦਾ ਬੂਟਾ ਵਧਣ ਫੁੱਲਣ ਵਾਸਤੇ ਮਤਲਬ ਇਹਨਾਂ ਨੂੰ ਕਰਨਾ ਚਾਹੀਦਾ, ਕਿਉਂਕਿ ਸਿੱਖਿਆ ਦੇ ਖੇਤਰ ਦੇ ਵਿੱਚ, ਸਿਹਤ ਦੇ ਖੇਤਰ ਦੇ ਵਿੱਚ ਸ਼੍ਰੋਮਣੀ ਕਮੇਟੀ ਜਿਹੜੀ ਮਤਲਬ 17 ਅਰਬ ਰੁਪਈਆ ਸਾਲ ਦੀ ਆਮਦਨ ਹੈ, ਉਹ ਕਾਫੀ ਕੁਛ ਤਰੱਕੀਆਂ ਕਰਕੇ ਲੋਕਾਂ ਨੂੰ ਸਹੂਲਤਾਂ ਦੇ ਸਕਦੀ ਹੈ। ਮਤਲਬ ਇਹ ਆਪਸ ਦੇ ਵਿੱਚ ਫਟੇ ਹੋਏ ਨੇ ਤੇ ਕੁਛ ਮਤਲਬ ਰਾਜਨੀਤਿਕ ਸਫਾਂ ਦੇ ਅੰਡਰ ਚੱਲ ਰਹੇ, ਜਿਹਦੇ ਕਰਕੇ ਸਿੱਖ ਕੌਮ ਹੈ ਜਿਹੜੀ ਉਹ ਘੁਟਣ ਮਹਿਸੂਸ ਕਰ ਰਹੀ ਹੈ। ਇਹਨਾਂ ਕੋਲੇ ਬਿਆਨਬਾਜ਼ੀ ਜਾਂ ਇਸ ਤਰ੍ਹਾਂ ਦੀਆਂ ਗੱਲਾਂ ਤੋਂ ਸਿਵਾਏ ਹੋਰ ਕੁਛ ਨਹੀਂ, ਤਾਂ ਕਿ ਮਤਲਬ ਇਹ ਇਸ ਤਰ੍ਹਾਂ ਦਾ ਪ੍ਰਚਾਰ ਨਹੀਂ ਕਰ ਰਹੇ, ਇਸ ਤਰ੍ਹਾਂ ਦੀਆਂ ਲੋਕਾਂ ਨੂੰ ਸਹੂਲਤਾਂ ਨਹੀਂ ਦੇ ਰਹੇ ਵੀ ਲੋਕ ਡੇਰਾਵਾਦ ਵੱਲ ਕਿਉਂ ਜਾ ਰਹੇ ਨੇ। ਇਹ ਚੀਜ਼ ਇਹਨਾਂ ਨੂੰ ਸੋਚਣ ਤੇ ਪੜਤਾਲ ਕਰਨ ਦੀ ਲੋੜ ਹੈ।
ਜੀ।
ਜਿੰਨਾ ਚਿਰ ਇਹ ਸੋਚ ਪੜਤਾਲ ਕਰਕੇ ਲੋਕਾਂ ਦੇ ਨਾਲ ਗਰਾਊਂਡ ਜ਼ੀਰੋ ਤੇ ਨਹੀਂ ਜੁੜਦੇ, ਓਨਾ ਚਿਰ ਮਤਲਬ ਜਿਹੜੇ ਡੇਰੇ ਨੇ ਉਹ ਵੱਧ ਫੁੱਲ ਰਹੇ ਨੇ ਤੇ ਵੱਧਦੇ ਫੁੱਲਦੇ ਰਹਿਣਗੇ।
ਪਰ ਡਾਕਟਰ ਸਾਹਿਬ, ਇੱਕ ਗੱਲ ਇਹ ਵੀ ਹੈ ਨਾ ਕਿ ਦੇਖੋ, ਬਿਆਸ ਵਾਲੇ ਜਿਹੜੇ ਡੇਰਾ ਮੁਖੀ ਨੇ, ਮੈਂ ਇੱਕ ਅੱਧੀ ਵਾਰੀ ਗਿਆ ਉੱਥੇ ਬਿਆਸ, ਤੇ ਉੱਥੇ ਯਾਨੀ ਕਿ ਬਹੁਤ ਦੂਰ ਦੂਰ ਤੱਕ ਯਾਨੀ ਕਿ ਰਸਤੇ ਬੰਦ ਹੋ ਜਾਂਦੇ ਨੇ, ਸਟਾਲ ਦੂਰ ਤਾਂ ਲੱਗੇ ਹੁੰਦੇ ਨੇ ਲੋਕਾਂ ਦੇ ਲਈ ਲੰਗਰ ਪਾਣੀ ਦੇ ਲਈ, ਤੇ ਕਈ ਲੜਕੀਆਂ ਦੇ ਹੁਣ ਉਹਨਾਂ ਨੇ ਵਿਆਹ ਕਰਵਾਏ ਨੇ, ਤੇ ਜਿਹੜੇ ਪਿੱਛੇ ਨੌਜਵਾਨ ਆਏ ਸੀ ਵਾਪਸ ਅਮਰੀਕਾ ਤੋਂ, ਕਈਆਂ ਨੂੰ ਬਾਬਾ ਜੀ ਨੇ ਸਹਾਰਾ ਵੀ ਦਿੱਤਾ, ਕਈਆਂ ਦੀ ਯਾਨੀ ਕਿ ਆਰਥਿਕ ਮਦਦ ਵੀ ਕੀਤੀ ਹੈ ਪਰਿਵਾਰਾਂ ਦੀ। ਤੇ ਅੱਜ ਤੱਕ ਜੇਕਰ ਮੈਂ ਜੇ ਜਿੰਨਾ ਕੁ ਮੈਨੂੰ ਨੌਲੇਜ ਹੈ ਵੀ ਇਹਨਾਂ ਨੇ ਕਿਸੇ ਦੇ ਬਾਰੇ ਕੋਈ ਗਲਤ ਬਿਆਨ ਨਹੀਂ ਦਿੱਤਾ ਹੈ, ਕਿਸੇ ਵੀ ਧਰਮ ਹੋਰ ਧਰਮ ਦੇ ਗੁਰੂ ਦੇ ਬਾਰੇ।
ਹਾਂਜੀ, ਇਹ ਤਾਂ ਆਪਦਾ ਕਰੀ ਜਾਂਦੇ ਨੇ। ਜਿਸ ਮਤਲਬ ਸਿਆਸੀ ਸਫਾਂ ਦੇ ਵਿੱਚ ਵੀ ਇਹਨਾਂ ਦਾ ਜ਼ੋਰ ਹੈ, ਸਿਆਸਤ ਦੇ ਵਿੱਚ ਸਿੱਧਾ ਇੰਟਰਫੀਅਰ ਨਹੀਂ ਕਰਦੇ ਇਹ, ਚਾਹੇ ਪਰਦੇ ਕੇ ਪਿੱਛੇ ਕੁਝ ਕਰਦੇ ਹੋਣ, ਉਹ ਤਾਂ ਦੇਖੋ ਆਪਾਂ ਕੁਝ ਕਹਿ ਨਹੀਂ ਸਕਦੇ, ਪਰ ਸਿੱਧਾ ਵੀ ਕਿਸੇ ਕੋਈ ਰਾਜਸੀ ਵਿੰਗ ਬਣਾ ਕੇ ਜਾਂ ਕਿਸੇ ਕੈਂਡੀਡੇਟ ਦੇ ਨਾਲ ਤੋਰ ਦੇਣਾ ਜਾਂ ਵੀ ਆਪਾਂ ਫਲਾਨੇ ਦੀ ਮਦਦ ਕਰਨੀ ਹੈ, ਮਤਲਬ ਇਹ ਇਸ ਤਰ੍ਹਾਂ ਦਾ ਜਨਤਕ ਤੌਰ ਤੇ ਐਲਾਨ ਨਹੀਂ ਹੁੰਦਾ।
ਜੀ।
ਵੈਸੇ ਚਾਹੇ ਇਹਨਾਂ ਦੇ ਆਪਦੇ ਚੇਲੇ ਜਿਹੜੇ ਸਤਸੰਗੀ ਹੁੰਦੇ ਉਹਨਾਂ ਨੂੰ ਕਿਹਾ ਜਾਂਦਾ ਵੀ ਵੋਟ ਜਿਹੜੀ ਤੁਸੀਂ ਪਾਉਣੀ ਹੈ ਆਪਦੀ ਮਰਜ਼ੀ ਨਾਲ ਪਾਉਣੀ ਹੈ, ਜਿਹਨੂੰ ਤੁਸੀਂ ਚੰਗਾ ਲੱਗਦਾ ਤੁਹਾਨੂੰ ਉਸ ਨੂੰ ਪਾ ਦਿਓ। ਡੇਰੇ ਵੱਲੋਂ ਕੋਈ ਮਤਲਬ ਹੁਕਮ ਜਾਂ ਫਰਮਾਨ ਨਹੀਂ ਜਾਰੀ ਕੀਤਾ ਜਾਂਦਾ। ਇਸ ਕਰਕੇ ਜਿਹੜਾ ਇਹਨਾਂ ਦਾ ਡੇਰਾ ਹੈ ਮਤਲਬ ਉਹ ਸਿਆਸਤ ਤੋਂ ਰਹਿਤ ਕਾਫੀ ਹੱਦ ਤੱਕ, ਦੇਖੋ ਸਿਆਸਤ ਤੋਂ ਰਹਿਤ ਹੋ ਕੇ ਮਤਲਬ ਆਪਦੀਆਂ ਜਿਹੜੀਆਂ ਮਨੁੱਖਤਾ ਦੀ ਸੇਵਾ ਦੀਆਂ ਕਾਰਵਾਈਆਂ ਨੇ ਉਹ ਕਰ ਰਹੇ।
ਹਾਂਜੀ ਹਾਂਜੀ ਕਿਉਂਕਿ ਤੁਹਾਡੇ ਵਾਲੀ ਗੱਲ ਬਿਲਕੁਲ ਜਾਇਜ਼ ਹੈ। ਪਿਛਲੀ ਵਾਰ ਚੋਣਾਂ ਦੇ ਵਿੱਚ ਇਹ ਗੱਲ ਉੱਠੀ ਸੀ ਕਿ ਕਈ ਕਈ ਜਿਹੜੇ ਰਾਜਨੀਤਿਕ ਆਗੂ ਉਹਨਾਂ ਨੂੰ ਸਪੋਰਟ ਕਰਨ ਲਈ ਕਹਿ ਰਹੇ ਸੀ, ਪਰ ਬਾਬਾ ਜੀ ਨੇ ਸਾਫ਼ ਕਹਿ ਦਿੱਤਾ ਸੀ ਕਿ ਅਸੀਂ ਆਪਣੇ ਜਿਹੜੇ ਸਤਸੰਗੀ ਨੇ, ਪ੍ਰੇਮੀ ਨੇ, ਵੀ ਉਹ ਜੋ ਮਰਜ਼ੀ ਕਰਨ, ਉਹਨਾਂ ਦੀ ਆਪਣੀ ਮਰਜ਼ੀ ਹੈ। ਡੇਰੇ ਵੱਲੋਂ ਕੋਈ ਬਿਆਨ ਜਾਰੀ ਨਹੀਂ ਕੀਤਾ ਜਾ ਰਿਹਾ। ਉਹਨਾਂ ਨੇ ਸਾਫ਼ ਕਰਤਾ, ਸਪਸ਼ਟ ਕੀਤਾ ਸੀ।
ਦੇਖੋ ਜੀ, ਸਪਸ਼ਟ ਮਤਲਬ ਜਨਤਕ ਤੌਰ ਤੇ ਤਾਂ ਸਪਸ਼ਟ ਜਿਹੜੇ ਮਤਲਬ ਕੋਈ ਵੀ ਬੰਦਾ, ਸੋਢੀ ਸਾਹਿਬ, ਆਪਾਂ ਗੱਲ ਡੇਰੇ ਤੋਂ ਦੀ ਨਾ ਕਰੀਏ, ਆਪਾਂ ਗੱਲ ਆਪਣੇ ਪਰਸਨਲ ਤੌਰ ਤੇ ਕਰੀਏ।
ਜੀ ਜੀ
ਜੇ ਕਿਸੇ ਦੇ ਬੰਦੇ ਦੇ, ਕਿਸੇ ਪਿੰਡ ਦੇ ਬੰਦੇ ਦੇ ਹੱਥ ਦੇ ਵਿੱਚ 150 ਵੋਟ ਹੋਵੇ, ਉਹ ਜੇ ਜਨਤਕ ਤੌਰ ਤੇ ਨਾ ਤੁਰੂ ਤਾਂ ਉਹ ਮਤਲਬ ਅੰਦਰ ਖਾਤੇ ਇਸ਼ਾਰਾ ਤਾਂ ਜ਼ਰੂਰ ਹੁੰਦਾ ਵੀ ਆਪਾਂ ਭਾਈ ਫਲਾਨੇ ਨੂੰ ਪਾਉਣੇ ਹੈ।
ਜੀ
ਬਾਕੀ ਉਹਦੇ ਚੋਂ ਮਤਲਬ ਐ ਹੁੰਦਾ ਵੀ ਜੇ 100 ਵੋਟ ਹੈ ਤਾਂ 80 ਵੋਟਾਂ ਇਸ਼ਾਰੇ ਦੇ ਮੁਤਾਬਕ ਪੈ ਜਾਂਦੀਆਂ ਨੇ, 20 ਕੁ ਵੋਟਾਂ ਨੇ ਜਿਹੜੀਆਂ ਕੁਝ ਨਾ ਪਾਉਣ ਜਾਂਦੇ ਨੇ ਜਾਂ ਕੋਈ ਕਿਸੇ ਦੇ ਪਰਸਨਲ ਲਿੰਕ ਹੁੰਦੇ ਨੇ ਉੱਧਰ ਪਾ ਦਿੰਦਾ। ਗੱਲ ਕਰ ਵੀ ਸਿਆਸਤ ਤੋਂ ਜਿੰਨਾ ਦੂਰ ਵੱਧ ਤੋਂ ਵੱਧ ਰਿਹਾ ਜਾ ਸਕੇ ਮਤਲਬ ਤਾਂ ਓਨਾ ਰਹਿਣਾ ਚਾਹੀਦਾ ਤੇ ਰਹਿਣ ਦੀ ਕੋਸ਼ਿਸ਼ ਵੀ ਕਰਦੇ ਨੇ, ਕਿਉਂਕਿ ਇਹਨਾਂ ਦੇ ਵੀ ਕਾਫੀ ਕਈ ਝਗੜੇ ਹੁੰਦੇ ਨੇ, ਜ਼ਮੀਨਾਂ ਦੇ ਰੌਲੇ ਹੁੰਦੇ ਨੇ, ਹੋਰ ਕੇਸ ਹੁੰਦੇ ਨੇ।
ਜੀ।
ਇਹਨਾਂ ਨੂੰ ਵੀ ਕਈ ਵਾਰੀ ਮਤਲਬ ਰਾਜਨੀਤਿਕ ਲੋਕਾਂ ਦੀ ਜਿਹੜੀ ਸਹਾਇਤਾ ਪ੍ਰਦਾਨ ਕਰਨੀ ਪੈਂਦੀ ਹੁੰਦੀ ਹੈ, ਸਹਾਇਤਾ ਲੈਣੀ ਪੈਂਦੀ ਹੁੰਦੀ।
ਕਿਉਂਕਿ ਬਲਦੇਵ ਸਿੰਘ ਸਿਰਸਾ ਨੇ ਇੱਕ ਸਵਾਲ ਵੀ ਚੱਕਿਆ ਆਪਣੇ ਬਿਆਨ ਦੇ ਵਿੱਚ ਕਿ ਤੁਸੀਂ ਇਹਨਾਂ ਨੂੰ ਡੇਰਾ ਮੁਖੀ ਕਹਿ ਰਹੇ ਹੋ, ਸੰਤ ਕਹਿ ਰਹੇ ਹੋ, ਇਹਨਾਂ ਦੇ ਉੱਪਰ ਤਾਂ ਕਈ ਪਰਚੇ ਚੱਲ ਰਹੇ ਨੇ, ਕਿਉਂਕਿ ਇਹਨਾਂ ਨੇ ਕਈ ਕਿਸਾਨਾਂ ਦੀਆਂ ਜ਼ਮੀਨਾਂ ਦੱਬੀਆਂ ਹੋਈਆਂ ਨੇ ਆਪਣੇ ਡੇਰੇ ਦੇ ਅੰਡਰ ਲਿਆਉਣ ਦੇ ਲਈ। ਤਾਂ ਇਹ ਸਵਾਲ ਵੀ ਖੜੇ ਕਰ ਦਿੱਤੇ ਨੇ ਸਰਸਾ ਨੇ।
ਦੇਖੋ ਜੀ, ਫਿਰ ਹੁਣ ਇਹ ਤਾਂ ਆਪਾਂ ਨੂੰ ਪਤਾ ਵੀ ਡੇਰਾਵਾਦ ਜਦੋਂ ਸ਼ੁਰੂ ਹੋਇਆ ਉਦੋਂ ਤਾਂ 2-2 4-4 ਕਿੱਲਿਆਂ ਤੋਂ ਸ਼ੁਰੂ ਹੋਇਆ। ਅੱਜ ਇਹ 2-2 4-4 ਹਜ਼ਾਰ, 5-5 7-7 ਹਜ਼ਾਰ ਏਕੜ ਤੇ ਵਿਦੇਸ਼ਾਂ ਦੇ ਵਿੱਚ ਸ਼ਾਹੀ ਮਤਲਬ ਡੇਰੇ ਨੇ ਸਾਰੇ ਧਰਮਾਂ ਦੀ। ਗੱਲ ਕਰ ਇਸ ਦੇ ਉੱਤੇ ਜਲਸੀ ਕਰਨ ਨਾਲੋਂ ਇਹ ਆਪਦੀ ਪੀੜ੍ਹੀ ਥੱਲੇ ਮਤਲਬ ਆਪਾਂ ਝਾਕੀਏ ਵੀ ਅਸੀਂ ਤਰੱਕੀ ਕਿਉਂ ਨਹੀਂ ਕਰ ਰਹੇ, ਜਦੋਂ ਕਿ ਆਪਾਂ ਨੂੰ ਗੁਰੂ ਸਾਹਿਬ ਦਾ ਥਾਪੜਾ ਹੈਗਾ, ਆਮਦਨ ਦੀ ਸਾਧਨ ਦੀ ਕੋਈ ਕਮੀ ਨਹੀਂ।
ਜੀ ਜੀ।
ਇਹ ਤਾਂ ਕਮੀ ਹੈ ਤਾਂ ਇਹਨਾਂ ਜਿਹੜੇ ਸਾਡੇ ਰਾਜਨੀਤਿਕ ਲੋਕ ਨੇ, ਇਹਨਾਂ ਦੀਆਂ ਨੀਤਾਂ ਦੀ ਕਮੀ ਹੈ, ਤਾਂ ਮਤਲਬ ਹੈ ਜਿਹੜੇ ਡੇਰਾਵਾਦ ਹੈ ਉਹ ਪ੍ਰਫੁੱਲਤ ਹੋ ਰਿਹਾ। ਜੇ ਲੋਕਾਂ ਨੂੰ ਇਹ ਇੱਕ ਨਾਲ ਲਾ ਕੇ ਰੱਖਣ, ਗਰੀਬ ਦੀ ਮਦਦ ਕਰਨ, ਕਿਸੇ ਵੀ ਤਰੀਕੇ ਨਾਲ ਕੀਤੀ ਜਾ ਸਕਦੀ ਹੈ। ਪੜ੍ਹਾਈ, ਸਿਹਤ ਆਪਾਂ ਕਹਿੰਦੇ ਹੀ ਆ ਸਾਰਾ ਦਿਨ, ਇਸ ਤਰ੍ਹਾਂ ਫੇਰ ਮਤਲਬ ਨਹੀਂ ਡੇਰੇ ਵੱਲ ਝੁਕਾਅ ਲੋਕਾਂ ਦਾ ਹੋਣਾ। ਗੱਲ ਕਰ ਬੇਵਸੀ ਹੈ, ਜਦੋਂ ਹੋਰ ਲੋਕਾਂ ਇਸ ਤਰ੍ਹਾਂ ਦੀਆਂ ਸਹੂਲਤਾਂ ਦਿੰਦੇ ਨੇ ਤਾਂ ਫਿਰ ਉਹ ਇੱਧਰ ਡੇਰਾਵਾਦ ਵੱਲ ਆਕਰਸ਼ਿਤ ਹੋ ਜਾਂਦੇ ਨੇ।
ਤੁਹਾਨੂੰ ਲੱਗਦਾ ਨਹੀਂ ਵੀ ਜਿਹੜਾ ਬਲਦੇਵ ਸਰਸਾ ਨੇ ਬਿਆਨ ਦਿੱਤਾ ਡੇਰਾ ਮੁਖੀ ਦੇ ਬਾਰੇ, ਜੋ ਵੀ ਬਿਆਨ ਚਲੋ ਦਿੱਤਾ ਆਪਾਂ ਮੰਨ ਲੈਂਦੇ ਹਾਂ ਵੀ ਉਹਨਾਂ ਦਾ ਆਪਣਾ ਨਿੱਜੀ ਇੱਕ ਬਿਆਨ ਹੈ, ਹੋਰ ਉਹ ਬੰਦੇ ਨਹੀਂ ਸਹਿਮਤ ਉਹਦੇ ਨਾਲ, ਪਰ ਜਿਹੜੇ ਡੇਰਾ ਬਾਬਾ ਮੁਖੀ ਗੁਰਿੰਦਰ ਸਿੰਘ ਜੀ ਦੇ ਸਤਸੰਗੀ ਨੇ ਉਹ ਪੂਰੇ ਪੰਜਾਬ ਨਹੀਂ ਪੂਰੀ ਦੁਨੀਆ ਵਿੱਚ ਨੇ, ਉਹ ਲੋਕ ਹੁਣ ਸਰਸਾ ਦੇ ਖਿਲਾਫ ਵੀ ਖੜੇ ਹੋ ਸਕਦੇ ਨੇ?
ਦੇਖੋ ਜੀ, ਇਹ ਤਾਂ ਗੱਲ ਹੈਗੀ ਆ ਵੀ ਡੇਰਾ ਵੱਲੋਂ ਇਹਨਾਂ ਵੱਲੋਂ ਕੋਈ ਮਤਲਬ ਵਧੀਕੀ ਜਾਂ ਖੜਾ ਕਰਨ ਵਾਲਾ ਜਾਂ ਮੁਰਦਾਬਾਦ ਹੱਲਾ ਹੁੱਲ ਨੀਤੀ ਤੇ ਨਹੀਂ ਚੱਲਦੇ ਇਹ। ਤਾਂ ਜੇ ਕਿਸੇ ਨੇ ਕੁਝ ਕਹਿਤਾ ਤਾਂ ਅਗਲਾ ਆਪਦੇ ਆਪ ਹੀ ਬਾਅਦ ਦੇ ਵਿੱਚ ਪਛਤਾਵਾ ਮਹਿਸੂਸ ਕਰਦਾ। ਇਹੀ ਤਾਂ ਇਹਨਾਂ ਦੀ ਖਾਸੀਅਤ ਹੈ ਵੀ ਇਹ ਨਰਮਾਈ ਦੇ ਨਾਲ ਚੱਲਦੇ ਨੇ, ਤਾਂ ਹੀ ਲੋਕ ਜੁੜਦੇ ਨੇ ਇਹਨਾਂ ਦੇ ਨਾਲ। ਮਤਲਬ ਜਿਹੜੇ ਇਹ ਲੋਕ ਨੇ, ਇਹਨਾਂ ਦੀ ਜਿਹੜੀ ਪਾਲਿਸੀਆਂ ਨੇ ਵੀ ਡਾਂਗ ਫੇਰਨ ਦੀ ਹੈ, ਖੁੰਡਾ ਫੇਰਨ ਦੀ ਹੈ, ਗੋਲੀ ਮਾਰਨ ਦੀ ਹੈ, ਜਿਹੜੀਆਂ ਇਹ ਪਾਲਿਸੀਆਂ ਨੇ ਇਹ ਲੋਕ ਚੰਗੀਆਂ ਨਹੀਂ ਸਮਝਦੇ।
ਜੀ ਜੀ
ਇਸ ਕਰਕੇ ਇਹਨਾਂ ਦੀਆਂ ਪਾਲਿਸੀਆਂ ਤੋਂ ਲੋਕ ਦੂਰ ਹੋ ਰਹੇ ਨੇ। ਡੇਰੇ ਵੱਲੋਂ ਕੋਈ ਇਸ ਤਰ੍ਹਾਂ ਦਾ ਜਿਹੜਾ ਗਰਮ ਪ੍ਰਚਾਰ, ਕੋਈ ਜਿਹਦੇ ਨਾਲ ਸ਼ਾਂਤੀ ਭੰਗ ਹੋਵੇ, ਇਹੋ ਜਿਹਾ ਫਰਮਾਨ ਕੋਈ ਨਹੀਂ ਜਾਰੀ ਕੀਤਾ, ਨਾ ਹੀ ਕਦੇ ਕੀਤਾ ਤੇ ਨਾ ਹੀ ਹੁਣ ਅੱਗੇ ਤੋਂ ਕਰਨਗੇ।
ਹਾਂ, ਕਿਉਂਕਿ ਡੇਰਾ ਮੁਖੀ ਦਾ ਵੀ ਅਜੇ ਤੱਕ ਕੋਈ ਬਿਆਨ 4 ਦਿਨ ਹੋ ਗਏ ਸਾਹਮਣੇ ਨਹੀਂ ਆਇਆ। ਉਹਨਾਂ ਨੇ ਵੀ ਕੋਈ ਆਪਣਾ ਬਿਆਨ ਨਹੀਂ ਦਿੱਤਾ ਬਲਦੇਵ ਸਰਸਾ ਬਾਰੇ, ਜਦਕਿ ਉਹ ਬਿਆਨ ਆਪਣਾ ਦੇ ਸਕਦੇ ਸੀ ਉਹਨਾਂ ਦੇ ਖਿਲਾਫ ਵੀ।
ਮੈਂ ਤੁਹਾਨੂੰ ਦੱਸਿਆ ਨਾ ਜੀ, ਉਹ ਮਤਲਬ ਇਸ ਤਰ੍ਹਾਂ ਦੀ ਹੈ, ਥੋੜਾ ਜਿਹਾ ਉਹਨਾਂ ਨੂੰ ਫਰਕ ਹੈ ਇਸ ਗੱਲ ਦਾ। ਜੇ ਕੁਦਰਤੀ ਸਾਡੀਆਂ ਰਾਜਨੀਤਿਕ ਸਫਾਂ ਦੇ ਵਿੱਚ ਵੀ ਉਹਨਾਂ ਦੀ ਪੁੱਛ ਪੜਤਾਲ ਵੱਧ ਕਰਨ ਲੱਗ ਜਾਣ ਤਾਂ ਉਹ ਦਿਨ ਵੀ ਦੂਰ ਨਹੀਂ ਹੈ ਵੀ ਪੰਜਾਬ ਦੇ ਵਿੱਚ ਜਿਹੜਾ ਮਾਹੌਲ ਹੈ ਉਹ ਸ਼ਾਂਤੀਪੂਰਵਕ ਤੇ ਪੰਜਾਬ ਦੀ ਤਰੱਕੀ ਦੇ ਵਿੱਚ ਸਹਿਯੋਗ। ਜੇ ਕੋਈ ਬੰਦਾ ਮਤਲਬ ਕੋਈ ਵੀ, ਚਾਹੇ ਉਹ ਰਾਜਨੀਤੀ ਨਾਲ ਸੰਬੰਧਿਤ ਨਹੀਂ ਹੈ, ਕਿਸੇ ਡੇਰੇ ਨਾਲ ਸੰਬੰਧਿਤ ਹੈ, ਜੇ ਉਹਦੇ ਵਿੱਚ ਕੋਈ ਗੁਣ ਨੇ ਜਾਂ ਉਹਦੇ ਵਿੱਚ ਮਤਲਬ ਕੋਈ ਸਮਝ ਹੈ ਤਾਂ ਉਹਦਾ ਫਾਇਦਾ ਲੈ ਕੇ ਪੰਜਾਬ ਦੇ ਭਲੇ ਲਈ ਵਰਤਣਾ ਚਾਹੀਦਾ। ਮੈਂ ਤਾਂ ਕੋਈ ਇਹਦੇ ਵਿੱਚ ਗੁਨਾਹ ਨਹੀਂ ਸਮਝਦਾ। ਗੱਲ ਕਰ ਜਿਹੜੀ ਛੋਟੀ ਸੋਚ ਹੈ ਉਹਨੂੰ ਤਿਆਗ ਕੇ ਵੱਡੀ ਸੋਚ ਦੇ ਸਾਨੂੰ ਧਾਰਨੀ ਬਣਨਾ ਚਾਹੀਦਾ, ਜਿਹਦੇ ਵਿੱਚ ਹੀ ਪੰਜਾਬ ਦੀ ਜਨਤਾ ਦਾ, ਪੰਜਾਬ ਦਾ ਤੇ ਸਾਡੇ ਦੇਸ਼ ਦਾ ਭਲਾ। ਕਿਉਂਕਿ ਅੰਗਰੇਜ਼ਾਂ ਦੀ
ਬਲਦੇਵ ਸਿੰਘ ਸਰ, ਆਖਰੀ ਸਵਾਲ ਡਾਕਟਰ ਸਾਹਿਬ, ਬਲਦੇਵ ਸਿੰਘ ਸਰਸਾ ਨੂੰ ਮਾਫੀ ਮੰਗਣ ਦੀ ਲੋੜ ਹੈ ਕਿ ਨਹੀਂ
ਕਿੱਥੋਂ ਜੀ?
ਬਾਬਾ ਜੀ ਤੋਂ?
ਦੇਖੋ, ਅੰਦਰ ਖਾਤੇ ਦਾ ਕੁਛ ਹੋ ਜਾਏ, ਜਨਤਕ ਤੌਰ ਤੇ ਨਾ ਉਹ ਕਹਿਣ, ਜਨਤਕ ਤੌਰ ਤੇ ਇਹ ਹੈ ਵੀ ਉਹ ਨਹੀਂ ਕਹਿੰਦੇ ਹਨ, ਮਾਫੀ ਮੰਗ ਲੈਣਗੇ ਤਾਂ ਵੀ ਉਹ ਇਹਦੇ ਕੋਈ ਗਲਤ ਐਕਸ਼ਨ ਨਹੀਂ ਲੈਂਦੇ, ਕੋਈ ਇਹਨੂੰ ਮਤਲਬ ਇਸ ਤਰ੍ਹਾਂ ਦਾ ਕੋਈ ਕਾਰਵਾਈ ਨਹੀਂ ਕਰਦੇ, ਆਪੀ ਮਾਫ ਹੈ।
ਜੀ ਜੀ
ਉਹ ਤਾਂ ਪ੍ਰਮਾਤਮਾ ਤੇ ਡੋਰੀਆਂ ਛੱਡ ਦਿੰਦੇ ਨੇ ਵੀ ਜੋ ਕਰਨਗੇ ਤਾਂ ਮਾਲਕ ਆਪ ਹੀ ਹੈਗੇ ਨੇ ਉੱਪਰ, ਜਾਣੀ ਜਾਣਾ ਉੱਪਰ ਵਾਲਾ। ਇਹ ਤੋਂ ਬਾਅਦ ਹੋਰ ਕੁਛ ਨਹੀਂ। ਗੱਲ ਕਰ ਇਹ ਹੈ ਵੀ ਅੰਗਰੇਜ਼ਾਂ ਦੀਆਂ ਚਾਲਾਂ ਨੇ ਜਿਹੜਾ ਪਹਿਲਾਂ ਸਾਡਾ ਪੰਜਾਬ ਹੈ ਜਿਹੜਾ ਉਹ ਹਿਮਾਚਲ ਤੇ ਹਰਿਆਣਾ ਅੱਡ ਤੋੜਤਾ। ਉਸ ਤੋਂ ਬਾਅਦ ਗੱਲ ਕਰ ਇਹ ਜਿਹੜੇ ਸਾਡੇ ਲੀਡਰ ਨੇ ਲੋਕਲ, ਇਹ ਇਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕਰ ਰਹੇ ਵੀ ਸਾਡੇ ਉੱਤੇ ਸਿਆਸਤ ਚੱਲ ਰਹੀ ਹੈ, ਸਾਨੂੰ ਧਾਰਮਿਕ ਤੌਰ ਤੇ ਖਤਮ ਕੀਤਾ ਜਾ ਰਿਹਾ ਹੈ, ਸਾਡੀ ਨੌਜਵਾਨੀ ਦਾ ਘਾਣ ਕੀਤਾ ਜਾ ਰਿਹਾ ਹੈ, ਸਾਨੂੰ ਸਿੱਖਿਆ, ਸਾਨੂੰ ਸੈਕੰਡ ਕਲਾਸ ਦੇ ਸ਼ਹਿਰੀ ਸਮਝਿਆ ਜਾਂਦਾ। ਇਹ ਗੱਲਾਂ ਜਦੋਂ ਸਮਝ ਗਏ ਤਾਂ ਫਿਰ ਅਸੀਂ ਸਾਰੇ ਪੰਜਾਬੀ, ਪੰਜਾਬ ਸਿੱਖ ਚਾਹੇ ਹਿੰਦੂ ਚਾਹੇ ਕੋਈ ਵੀ ਹੈ, ਇਕੱਠੇ ਹੋ ਕੇ ਮਤਲਬ ਇੱਕ ਇਹੋ ਜਿਹਾ ਹੰਭਲਾ ਮਾਰਾਂਗੇ ਜਿਹਦੇ ਵਿੱਚ ਪੰਜਾਬ ਦਾ ਨਾਂ ਦੁਨੀਆ ਦੇ ਵਿੱਚ ਇੱਕ ਸਿਤਾਰੇ ਵਾਂਗੂ ਚਮਕੂਗਾ।
ਚਲੋ ਡਾਕਟਰ ਸਾਹਿਬ, ਤੁਸੀਂ ਮੈਨੂੰ ਆਪਣੇ ਇਸ ਪੂਰੇ ਵਿਸ਼ੇ ਤੇ ਅਪਡੇਟ ਦਿੱਤੀ ਤੇ ਮੈਂ ਤੁਹਾਡਾ ਵਿਚਾਰ ਸਾਂਝੇ ਕਰਨ ਲਈ ਸਾਡੇ ਨਾਲ ਬਹੁਤ ਬਹੁਤ ਧੰਨਵਾਦ ਕਰਦਾ ਸਰ।
ਧੰਨਵਾਦ।
ਸੋ ਦੋਸਤੋ, ਸਾਡੇ ਨਾਲ ਜੁੜੇ ਸੀ ਰਜਿੰਦਰ ਸਿੰਘ ਜੀ ਮਾਨਸਾ ਤੋਂ। ਜਿਹੜਾ ਸਾਡਾ ਅੱਜ ਦਾ ਵਿਸ਼ਾ ਸੀ, ਉਹ ਡੇਰਾ ਬਿਆਸ ਮੁਖੀ ਨਾਲ ਜੁੜਿਆ ਹੋਇਆ ਸੀ ਕਿ ਤੁਹਾਨੂੰ ਦੱਸ ਦਈਏ ਕਿ ਬਲਦੇਵ ਸਿੰਘ ਸਰਸਾ, ਜਿਨ੍ਹਾਂ ਨੂੰ ਕਿ ਲੋਕ ਥੋੜੇ ਬਹੁਤੇ ਜਾਣਦੇ ਨੇ, ਸ਼ਾਇਦ ਕਹਿ ਸਕਦੇ ਆ ਕਿ ਕੁਝ ਆਪਣੇ ਆਪ ਨੂੰ ਦਿਖਾਵਾ ਕਰਨ ਲਈ, ਪਪੂਲੈਰਿਟੀ ਲਿਆਉਣ ਦੇ ਲਈ ਉਹਨਾਂ ਨੇ ਇੱਕ ਅਜਿਹਾ ਬਿਆਨ ਦੇ ਦਿੱਤਾ ਕਿ ਡੇਰਾ ਮੁਖੀ ਗੁਰਿੰਦਰ ਸਿੰਘ ਜੀ ਨੂੰ, ਬਾਬਾ ਜੀ ਨੂੰ ਸਾਫ਼ ਤੌਰ ਤੇ ਡੰਮੀ ਗੁਰੂ ਕਹਿ ਦਿੱਤਾ, ਬਹੁਤ ਵੱਡੀ ਗੱਲ ਕਹਿ ਦਿੱਤੀ। ਤੇ ਹਜੇ ਤੱਕ ਪਰ ਜਿਹੜੇ ਡੇਰਾ ਮੁਖੀ ਨੇ, ਉਹਨਾਂ ਦੀਆਂ ਸੰਗਤਾਂ ਦੇ ਵੱਲੋਂ ਤੇ ਡੇਰੇ ਵੱਲੋਂ ਕੋਈ ਬਿਆਨ ਉਹਨਾਂ ਦੇ ਖਿਲਾਫ ਨਹੀਂ ਜਵਾਬ ਆਇਆ, ਕਿਉਂਕਿ ਜਿਵੇਂ ਸਾਡੇ ਸਹਿਯੋਗੀ ਦੱਸਿਆ ਕਿ ਡੇਰਾ ਮੁਖੀ ਜਿਹੜੇ ਬਾਬਾ ਗੁਰਿੰਦਰ ਸਿੰਘ ਜੀ ਨੇ, ਬਹੁਤ ਸ਼ਾਂਤ ਸੁਭਾਅ ਦੇ ਵਿਅਕਤੀ ਨੇ, ਨਰਮ ਵਿਅਕਤੀ ਨੇ, ਉਹ ਨਹੀਂ ਚਾਹੁੰਦੇ ਵੀ ਸਾਡੇ ਜਿਹੜੇ ਸਤਸੰਗੀ ਨੇ ਉਹ ਭੜਕਣ। ਤਾਂ ਗੱਲ ਹੁਣ ਇੱਥੇ ਆ ਰਹੀ ਹੈ ਕਿ ਕੀ ਬਲਦੇਵ ਸਿੰਘ ਸਰਸਾ ਆਪਣੀ ਇਸ ਹਰਕਤ ਤੋਂ ਬਾਅਦ ਹੁਣ ਮਾਫੀ ਮੰਗਣਗੇ ਜਾਂ ਨਹੀਂ, ਇਹ ਹੀ ਬੜਾ ਵੱਡਾ ਸਵਾਲ ਉਹਨਾਂ ਦੇ ਉੱਪਰ ਖੜਾ ਹੁੰਦਾ ਹੈ, ਕਿਉਂਕਿ ਉਧਰ ਦਾਦੂਵਾਲ ਜੀ ਵੀ ਖੜੇ ਹੋ ਗਏ ਨੇ ਤੇ ਉਹਨਾਂ ਨੇ ਵੀ ਯਾਨੀ ਕਿ ਆਪਣੀ ਇੱਕ ਮਾਫੀ ਮੰਗ ਲਈ ਹੈ ਦਰਬਾਰ ਸਾਹਿਬ ਜਾ ਕੇ। ਤਾਂ ਹੋ ਸਕਦਾ ਹੈ ਕਿ ਦਾਦੂਵਾਲ ਦੀ ਰਾਹ ਤੇ ਤੁਰਦੇ ਹੋਏ ਬਲਦੇਵ ਸਰਸਾ ਮਾਫੀ ਮੰਗ ਲੈਣ, ਕਿਉਂ ਨਹੀਂ ਤਾਂ ਜਿਹੜੇ ਕਿ ਡੇਰਾ ਮੁਖੀ ਦੇ ਸਤਸੰਗੀ ਨੇ ਉਹ ਹਜੇ ਤੱਕ ਸ਼ਾਂਤ ਨੇ। ਅਸੀਂ ਵੀ ਚਾਹੁੰਦੇ ਹਾਂ ਕਿ ਪੰਜਾਬ ਦਾ ਮਾਹੌਲ ਸ਼ਾਂਤ ਬਣਿਆ ਰਹੇ, ਕਿਉਂਕਿ ਜਿਹੜੇ ਡੇਰਾ ਮੁਖੀ ਨੇ ਉਹਨਾਂ ਦਾ ਜਿਹੜਾ ਪਿਛੋਕੜ ਦੱਸਿਆ ਜਾ ਰਿਹਾ ਕਿ ਇਹਨਾਂ ਦੇ ਡੇਰੇ ਜਗ੍ਹਾ ਥੋੜੀ ਸੀ, ਪਰ ਕਈ ਇਹਨਾਂ ਦੇ ਉੱਪਰ ਪਰਚੇ ਵੀ ਚੱਲ ਰਹੇ ਨੇ ਕਿਸਾਨਾਂ ਦੀ ਜਗ੍ਹਾ ਦੇ, ਉਹ ਕੋਰਟ ਕੇਸ ਨੇ, ਪਰ ਇਹ ਲੜਕੀਆਂ ਦੇ ਗਰੀਬਾਂ ਦੇ ਵਿਆਹ ਕਰਵਾ ਰਹੇ ਨੇ, ਉੱਥੇ ਕਾਫੀ ਲੰਗਰ ਲਗਾਏ ਜਾਂਦੇ ਨੇ, ਕਾਫੀ ਲੋਕਾਂ ਦੀ ਹੈਲਪ ਹੋ ਰਹੀ ਹੈ ਜੋ ਸਾਹਮਣੇ ਆਇਆ ਹੈ। ਸੋ ਦੋਸਤੋ, ਹੁਣ ਦੇਖਣਾ ਹੈ ਕਿ ਆਉਣ ਵਾਲੇ ਸਮੇਂ 'ਚ ਬਲਦੇਵ ਸਰਸਾ ਮਾਫੀ ਮੰਗਣਗੇ ਜਾਂ ਨਹੀਂ, ਇਹ ਆਉਣ ਵਾਲਾ ਸਮੇਂ ਦੱਸੇਗਾ। ਇਹ ਸਾਡਾ ਅੱਜ ਦਾ ਸਵੇਰ ਦਾ ਲਾਈਵ ਦਾ ਪ੍ਰੋਗਰਾਮ ਸੀ। ਤੁਹਾਡੇ ਨਾਲ ਦੁਬਾਰਾ ਜੁੜਾਂਗਾ ਕੋਈ ਹੋਰ ਲਾਈਵ ਦਾ ਵਿਸ਼ੇਸ਼ ਮੁੱਦਾ ਲੈ ਕੇ। ਤੁਸੀਂ ਦੇਖਦੇ ਰਹੋ aone punjabi tv ਤੇ ਮੈਨੂੰ ਦਿਓ ਇਜਾਜ਼ਤ।